ਅੱਜ ਬਹੁਤ ਹੀ ਮਹਾਨ ਰਹਿਬਰ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਮਨਾ- ਬੜੇ ਜੋਸ਼ੋ ਖਰੋਸ਼ ਦੇ ਨਾਲ ਮਨਾਇਆ ਜਾ ਰਿਹਾ ਹੈ ਔਰ ਅੱਜ ਸਾਡੇ ਸਮਾਜ ਨੂੰ ਜੋ ਤੀਰ ਮਾਰੇ ਜਾ ਰਹੇ ਨੇ, ਸਾਡੇ ਸਮਾਜ ਨੂੰ ਜਗਾਇਆ ਜਾ ਰਿਹਾ ਹੈ, ਉਸ ਨੂੰ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੇ ਆ ਕਿ ਸਾਡੇ ਇਤਿਹਾਸ ਨੂੰ ਪੜ੍ਹ ਕੇ ਦੇਖ ਲਿਓ। ਕਲਗੀਆਂ ਸਾਡੇ ਸਿਰਾਂ ਤੇ ਸਜਾਉਣ ਵਾਲੇ ਮਹਾਪੁਰਸ਼ ਔਰ ਬਿਨਾਂ ਸਿਰ ਤੋਂ ਲੜਨ ਵਾਲੇ ਮਹਾਪੁਰਸ਼ਾਂ ਦੇ ਇਤਿਹਾਸ ਨੂੰ ਪੜ੍ਹ ਲਿਓ ਤਾਂ ਤੁਹਾਨੂੰ ਪਤਾ ਲੱਗ ਜਾਏਗਾ, ਜਿਸ ਇਤਿਹਾਸ ਨੂੰ ਤੁਸੀਂ ਕਹਿ ਆਪਣਾ ਕਹਿੰਦੇ ਹੋ, ਉਹ ਇਤਿਹਾਸ ਸਾਡੇ ਬਜ਼ੁਰਗਾਂ ਦਾ ਹੈ। ਪੰਨੂ ਵੱਲੋਂ ਪਿੱਛੇ ਜਿਹੇ ਜੋ ਸਾਡੇ ਸਮਾਜ ਦੇ ਉੱਤੇ ਇਹ ਕੋਝੀ ਗੱਲ ਥੋਪੀ ਗਈ ਕਿ ਅ- ਅਸੀਂ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਦੇ ਬੁੱਤ ਜਿਹੜੇ ਆ ਤੋੜਾਂਗੇ। ਅਸੀਂ ਇੱਥੇ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਸਮਾਜ ਦੇ ਵਿੱਚ ਤੁਸੀਂ ਜਿਹੜਾ ਤੀਰ ਜ਼ਹਿਰ ਦਾ ਭਰ ਕੇ ਛੱਡਿਆ ਹੈ, ਉਹ ਤੀਰ ਨੇ ਇਸ ਸਮਾਜ ਨੂੰ ਇੰਨਾ ਕੁ ਜਗਾ ਦੇਣਾ ਹੈ ਕਿ ਤੇਰੀਆਂ ਆਉਣ ਵਾਲੀਆਂ ਪੁਸ਼ਤਾਂ ਹੀ ਖਤਮ ਕਰ ਦੇਣਗੇ। ਸੋ ਅੱਜ ਮੈਂ ਸਮੂਹ ਲੁਧਿਆਣਾ ਨਿਵਾਸੀਆਂ ਨੂੰ, ਪੂਰੇ ਵਰਲਡ ਦੇ ਡਾਕਟਰ ਸਾਹਿਬ ਦੇ ਪੈਰੋਕਾਰਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਦਿੰਦਾ ਕਿ ਇਸ ਮੁਬਾਰਕ ਮੌਕੇ ਦੇ ਉੱਤੇ ਜਿਨ੍ਹਾਂ ਨੇ ਅੱਜ ਡਾਕਟਰ ਸਾਹਿਬ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ ਔਰ ਸਾਨੂੰ ਬੋਲਣ ਦਾ ਹੱਕ ਦਿੱਤਾ ਹੈ, ਬੀਬੀਆਂ ਨੂੰ ਤਾਜ ਬਖਸ਼ਿਸ਼ ਕੀਤੇ ਹੈ। ਅਸੀਂ ਉਸ ਰਹਿਬਰ ਦੀ ਔਲਾਦ ਹਾਂ। ਕਦੇ ਕਿਤੇ ਗਲਤੀ ਨਾਲ ਬਿਨਾਂ ਦੱਸੇ ਹੱਥ ਲਾ ਜਾਓ ਤਾਂ ਕਹਿ ਨਹੀਂ ਸਕਦੇ, ਜੇ ਕਿਤੇ ਦੱਸ ਕੇ ਆ ਗਏ ਤਾਂ ਫਿਰ ਅਸੀਂ ਖਾਲੀ ਮੁੜਨ ਨਹੀਂ ਦਿੰਦੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਪੰਜਾਬ ਪੋਸਟ ਡੇਲੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬਾਬਾ ਸਾਹਿਬ ਦੀ ਆਵਾਜ਼ ਪੂਰੀ ਦੁਨੀਆ ਦੇ ਵਿੱਚ ਬੁਲੰਦ ਕੀਤੀ ਆ, ਉਹ ਵਧਾਈ ਦੇ ਪਾਤਰ ਹਨ। ਔਰ ਅੱਜ ਇੱਕ ਸੌ ਚੌਂਤੀਵੇਂ ਜਨਮ ਦਿਵਸ ਤੇ ਦੇਸ਼ ਵਿਦੇਸ਼ ਦੇ ਵਿੱਚ ਬੜੀਆਂ ਖੁਸ਼ੀਆਂ ਚਾਵਾਂ ਦੇ ਨਾਲ ਇੱਕ ਮੇਲੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜੋ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਆ, ਉਹ ਇਸ ਤੋਂ ਸਿੱਖਣਗੀਆਂ, ਉਹਨਾਂ ਦੇ ਵਿੱਚ ਚੇਤਨਾ ਜਾਵੇਗੀ ਕਿ ਬਾਬਾ ਸਾਹਿਬ, ਜੋ ਕਿ ਦੁਨੀਆ ਦੇ ਮਹਾਨ ਰਹਿਬਰ, ਜਿਨ੍ਹਾਂ ਨੇ ਔਰਤਾਂ ਦੇ ਹੱਕਾਂ ਲਈ, ਮਜ਼ਲੂਮਾਂ ਔਰ ਗੁਲਾਮਾਂ ਨੂੰ ਜਿਨ੍ਹਾਂ ਨੇ ਆਜ਼ਾਦੀ ਦਵਾਈ ਆ ਔਰ ਭਾਰਤ ਦੇਸ਼ ਦੇ ਅੰਦਰ ਇੱਕ ਸੰਵਿਧਾਨ ਰਚੇਤਾ ਜਿਹੜੇ ਡਾਕਟਰ ਬਾਬਾ ਸਾਹਿਬ ਬੀ ਆਰ ਅੰਬੇਦਕਰ ਆ, ਇਹ ਉਹਨਾਂ ਨੂੰ ਸਿਹਰਾ ਜਾਂਦਾ। ਜਿਹੜਾ ਸਾਡੀ ਸਰਕਾਰ ਭਾਰਤ ਦੇ ਅੰਦਰ ਸੰਵਿਧਾਨ ਹੈ ਰਚਿਆ ਹੈ, ਉਸ ਤ- ਸੰਵਿਧਾਨ ਦੇ ਤਹਿਤ ਹੀ ਸਰਕਾਰ ਚੱਲ ਰਹੀ ਹੈ। ਇਹ ਬਹੁਤ ਵੱਡਾ ਸਾਡੇ ਲਈ ਮਾਣ ਹੈ, ਫਖਰ ਵਾਲੀ ਗੱਲ ਹੈ। ਔਰ ਤੁਸੀਂ ਹੁਣੇ-ਹੁਣੇ ਇੱਕ ਸਵਾਲ ਕੀਤਾ ਸੀ ਕਿ ਦੇਸ਼ ਦੇ ਅੰਦਰ ਨੌਜਵਾਨ ਹੈ ਜਿਹੜਾ, ਉਹ ਬਾਬਾ ਸਾਹਿਬ ਤੋਂ ਕਿਵੇਂ ਅਹ, ਜਾਣੂ ਹੋਣਗੇ। ਮੈਂ ਤੁਹਾਨੂੰ ਦੱਸ ਦੇਵਾਂ ਕਿ ਅੱਜ ਦੇਸ਼ ਦੇ ਅੰਦਰ ਚੰਦਰ ਸ਼ੇਖਰ ਆਜ਼ਾਦ ਜੀ ਨੇ ਛੋਟੀ ਜਿਹੀ ਉਮਰ ਦੇ ਵਿੱਚ ਨੌਜਵਾਨਾਂ ਨੂੰ ਲਾਮਬੰਦ ਕਰਕੇ ਔਰ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਦੇਸ਼ ਦਾ ਨੌਜਵਾਨ ਜਿਹੜਾ ਉਹ ਜਾਗ ਚੁੱਕਾ ਹੈ। ਉਹ ਦਿਨ ਦੂਰ ਨਹੀਂ ਜਿਸ ਜਿਸ ਦਿਨ ਇਸ ਦੇਸ਼ ਦੇ ਅੰਦਰ ਨੌਜਵਾਨ ਵਰਗ ਜਿਹੜਾ ਆ, ਉਹ ਪਾਰਲੀਮੈਂਟ ਤੇ ਕਾਬਜ਼ ਹੋਏਗਾ, ਆਪਣੇ ਆਪਣੇ ਦੇਸ਼ ਦੇ ਲੋਕਾਂ ਦੀ, ਆਪਣੇ ਸਮਾਜ ਦੇ ਲੋਕਾਂ ਦੀ ਹਿਫਾਜ਼ਤ ਕਰੇਗਾ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਸਵਰਨ ਚੈਨਲ ਤੇ ਪੰਜਾਬ ਪੋਸਟ ਡੇਲੀ ਦੇ ਬਹੁਤ ਬਹੁਤ ਧੰਨਵਾਦ ਆ, ਜੋ ਸਾਡੀ ਇਸ ਗੱਲ ਨੂੰ ਬਾਬਾ ਸਾਹਿਬ ਅੰਬੇਡਕਰ ਦੇ ਜੋ ਇੱਕ ਸੌ ਚੌਂਤੀਵੇਂ ਜਨਮ ਦਿਵਸ ਤੇ ਲੋਕਾਂ ਦੇ ਕੋਨੇ ਤੱਕ, ਕੋਨੇ-ਕੋਨੇ ਤੱਕ ਬਾਬਾ ਸਾਹਿਬ ਦੀ ਫਿਲਾਸਫੀ ਪਹੁੰਚਾ ਰਹੇ ਨੇ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਵੀ ਸਿੱਖਿਆ ਉਹ ਸ਼ੇਰਨੀ ਦੁੱਧ ਆ, ਜਿਹੜਾ ਪੀਊਗਾ ਦਹਾੜੂਗਾ। ਸਭ ਤੋਂ ਪਹਿਲਾਂ ਸਾਨੂੰ ਸਿੱਖਿਆ ਤੇ ਧਿਆਨ ਦੇਣਾ ਪੈਣਾ, ਕਿਉਂਕਿ ਸਾਡੀ ਜਿਹੜੀ ਜਿਹੜੀ ਸਭ ਤੋਂ ਜ਼ਿਆਦਾ ਜੋ ਸਾਡੀ ਦੁਰਦਸ਼ਾ ਹੋਈ ਆ, ਉਹ ਅਨਪੜ੍ਹਤਾ ਕਰਕੇ ਹੋਈ ਆ। ਪੰਜ ਹਜ਼ਾਰ ਸਾਲ ਦੀ ਗੁਲਾਮੀ ਸਾਡੀ ਬਾਬਾ ਸਾਹਿਬ ਅੰਬੇਡਕਰ ਨੇ ਸੰਵਿਧਾਨ ਨੂੰ ਲੈ ਕੇ ਸਾਡੀ ਕੱਟੀ ਆ ਤੇ ਬਾਬਾ ਸਾਹਿਬ ਅੰਬੇਡਕਰ ਦੇ ਇਸ ਜਨਮ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਬਾਬਾ ਸਾਹਿਬ ਅੰਬੇਡਕਰ ਦੇ ਪਾਇਆਂ ਤੇ ਪੂਰਿਆਂ ਚੱਲਣ ਦੀ ਕੋਸ਼ਿਸ਼ ਕਰੀਏ। ਕੋਈ ਆਉਣ ਵਾਲਾ ਜਿਹੜਾ ਜੀਵਨ ਆ ਸਾਡਾ, ਉਹ ਖੁਸ਼ੀਆਂ ਔਰ ਆਪਣੇ ਬੱਚਿਆਂ ਦੀ ਖੁਸ਼ਹਾਲੀ ਵਾਸਤੇ ਅਸੀਂ ਇਸ ਵਿਚਾਰਧਾਰਾ 'ਚ ਚੱਲਾਂਗੇ ਤਾਂ ਅਸੀਂ ਕਦੀ ਧੋਖਾ ਨਹੀਂ ਖਾਵਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।